ਨਾਮ ਹੈਪੀ sarpanch, ਸਾਬਕਾ sarpanch ਆ ਮੈਂ। ਭਾਜੀ, ਵੀਹ ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਡਈ ਆ। ਜਈ ਨੂੰ ਕੰਪਲੇਨਾਂ ਪਾ ਪਾ ਕੇ ਅਸੀਂ ਅੱਕ ਗਏ। ਥੱਲੇ ਲਾਈਨਮੈਨ ਆਉਂਦੇ ਆ, ਉਹ ਕਹਿੰਦੇ ਸਾਨੂੰ ਸਮਾਨ ਨਹੀਂ ਮਿਲਦਾ। ਭਾਜੀ, ਉਹ ਤਾਰ ਸ਼ਾਰਟ ਹੋਈ ਸੀ। ਆਪਾਂ ਵੀਹ ਦਿਨ ਤੋਂ ਜਈ ਦੇ ਤਰਲੇ ਮਾਰਨ ਡੇ ਆ ਕਿ ਮੌਕਾ ਵੇਖੋ, ਤੁਹਾਨੂੰ ਮੌਕਾ ਵਿਖਾ ਲਾਂਗੇ, ਸੀਸੀਟੀਵੀ ਕੈਮਰੇ ਲੱਗੇ ਆ। ਤੇ ਅੱਜ ਉਹ ਸਕੂਲ ਵੈਨ ਲੰਘੀ, ਉਹ ਬਿਲਕੁਲ ਉਹਦੇ ਚ ਕਰੰਟ ਆ ਗਿਆ। ਦਸ ਪੰਦਰਾਂ ਬੱਚੇ ਹੀ ਉਹਦੇ ਚ। ਜਈ ਨੂੰ ਦੋ ਵੱਜ ਕੇ ਕੁਛ ਸੋਲਾਂ ਮਿੰਟ ਤੇ ਮੈਂ ਫੋਨ ਕੀਤਾ, ਜਈ ਨੇ ਮੇਰਾ ਫੋਨ ਨਹੀਂ ਚੁੱਕਿਆ। ਵੀਹ ਦਿਨ ਤੋਂ ਪ੍ਰੋਬਲਮ ਚੱਲਣ ਡਈ ਆ। ਰਾਤ ਬੰਦ ਕਰ ਦਿੰਦੇ ਆ, ਸਵੇਰੇ ਆਉਂਦੀ ਆ। ਕਹਿੰਦੇ ਜੀ ਲੋਡ ਆ ਤੁਹਾਡੇ ਪਿੰਡ। ਲੋਡ ਹੁਣ ਬੱਤੀ ਵਾਲੇ ਹੱਲ ਕਰਨਾ, ਆਪਾਂ ਥੋੜਾ ਹੱਲ ਕਰਨਾ ਵਾ। ਇਹ ਤਾਂ ਬ- ਮਹਿਕਮੇ ਦਾ ਕੰਮ ਆ। ਹੁਣ ਲੋਕ ਕਹਿੰਦੇ ਅਸੀਂ ਪਰੇਸ਼ਾਨ ਹੋਣ ਡੇ, ਤੇ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ। ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ, ਸਰਕਾਰ ਨੇ ਵੀ ਆਉਣਾ ਸੀ, ਝੂਠੇ ਦਲਾਸੇ ਦੇਣ ਆਉਣਾ ਸੀ। ਇਹ ਕੰਮ ਪਹਿਲੋਂ ਵੇਖਿਆ ਜਾਏ ਨਾ। ਆਪਾਂ ਚਾਹੁੰਦੇ ਹਾਂ ਕਿ ਇਨਸਾਫ ਬੱਤੀ ਵਾਲੇ ਆਉਣ ਤੇ ਆ- ਆਪਾਂ ਲੋਕ ਵੀ ਖੱਜਲ ਖਰਾਬ ਹੋਣ ਡੇ, ਆਪਾਂ ਵੀ ਖੱਜਲ ਖਰਾਬ ਹੋਣ ਡੇ ਆ। ਬੱਤੀ ਦਾ ਕੰਮ ਸਹੀ ਕਰਨ, ਜੋ ਇਹਨਾਂ ਕੋਲ ਸ- ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ।
ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ। ਜਈ ਨੂੰ ਫੋਨ ਕਰੀਦਾ, ਅੱਵਲ ਤਾਂ ਚੁੱਕਦਾ ਨਹੀਂ ਆ, ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘੱਲਦਾ ਵਾ, ਨਾ ਉਹਨਾਂ ਨੂੰ ਕੋਈ ਸਮਾਨ ਦਿੰਦਾ, ਕੁਛ ਨਹੀਂ ਕਹਿੰਦਾ, ਹੈ ਹੀ ਕੁਛ ਨਹੀਂ ਸਟੋਰ 'ਚ। ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਿਸੇ ਨੇ ਕਲੋਨੀ ਤੋਂ ਤਾਰ ਕਢਾਉਣੀ ਹੋਏ ਨਾ, ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ। ਤੇ ਇਹਦੇ ਕੋਲ ਤਿੰਨ ਮੀਟਰ ਟੋਟਾ ਨਹੀਂ ਉਦੋਂ ਦਾ ਨਿਕਲਿਆ, ਤਿੰਨ ਚਾਰ ਮੀਟਰ। ਕਿੰਨੇ ਦਿਨ ਹੋ ਗਏ? ਵੀਹ ਦਿਨ ਘੱਟੋ ਘੱਟ ਹੋ ਗਏ ਆ। ਇਹ ਮੇਰੇ ਹਿਸਾਬ ਨਾਲ ਸਾਨੂੰ ਘੰਟਾ ਹੋ ਗਿਆ। ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ, ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ, ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ। ਅਸੀਂ ਤੇ ਇਹੋ ਚਾਹੁੰਦੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ, ਵੀ ਨਾ ਇਹ ਕਿਸੇ ਦਾ ਫੋਨ ਚੁੱਕਦੇ, ਨਾ ਕੋਈ ਆਉਂਦੇ, ਨਾ ਐਸਡੀਓ ਦਾ ਫੋਨ ਨੰਬਰ ਬੰਦ ਆ ਰਿਹਾ। ਜਈ ਜੇ ਚੁੱਕਦਾ ਤੇ ਜਈ ਕੋਈ ਗੱਲਬਾਤ ਨਹੀਂ। ਮੁਸ਼ਕਲ ਜੀ ਤਕਰੀਬਨ ਅੱਵਲ ਤੇ ਰਾਤ ਨੂੰ ਸਾਡੀ ਗਿਆਰਾਂ ਵਜੇ ਲਾਈਟ ਬੰਦ ਕਰ ਦਿੰਦੇ ਆ ਇਹ, ਵੀ ਇੱਧਰ ਲੋਡ ਬਹੁਤ ਆ। ਬਾਕੀ ਪਿੰਡਾਂ ਸਾਰਿਆਂ 'ਚ ਜਗਦੀ, ਕੀ ਗੱਲ ਲੋਡ ਇੱਥੇ ਆ? ਉੱਥੇ ਸਾਰੇ ਉਹ ਚੌਂਕ 'ਚ ਬੱਤੀਆਂ ਜਗਣ ਡੀਆਂ, ਜਾ ਕੇ ਵੇਖ ਲਓ, ਸਾਰੀ ਰਾਤ ਜਗਦੀਆਂ ਨੇ। ਉਹ ਅੱਧੇ ਪਿੰਡ 'ਚ ਨਹੀਂ ਲਾਈਟ ਉੱਥੇ ਜਗਦੀ ਆ। ਕੀ ਗੱਲ ਉੱਥੇ ਲੋਡ ਨਹੀਂ ਆ? ਇਹ ਸਿਰਫ ਇੱਕ ਪਿੰਡ ਇੱਕ ਦੋ ਕਰਕੇ ਲੋਡ ਸਾਰਾ ਝੱਲ ਜਾਂਦਾ ਵਾ। ਅਸੀਂ ਤੇ ਉਹ ਆਹੁੰਦੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਪ੍ਰਸ਼ਾ- ਇਹ ਮਤਲਬ ਕਰਨ ਬਿਜਲੀ ਤੋਂ ਬਹਾਲ ਤੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਸਾਡਾ ਦਿਲ ਨਹੀਂ ਕਰਦਾ, ਵੀਹ ਦਿਨ ਹੋ ਗਏ ਆ, ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਡੱਕਿਆ। ਬੱਚੇ ਬੱਚੇ ਵੇਖ ਲਓ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ, ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਸੇ ਨੂੰ ਲੋੜ ਨਹੀਂ ਆਣ ਕੇ ਕੋਈ ਥੱਲੇ ਆ ਜਾਏਗਾ।
ਸਰ, ਮੁਸ਼ਕਲ ਇਹ ਸਾਡੀ, ਦੇਖੋ, ਬੱਤੀ ਅੱਜ ਤੋਂ ਦਸ ਦਿਨ ਪਹਿਲਾਂ ਖਰਾਬ ਹੋਣ ਡਈ ਆ, ਠੀਕ ਹੈ। ਬੱਤੀ ਠੀਕ ਕਰਕੇ ਜਾਂਦੇ ਆ, ਦਸ ਮਿੰਟਾਂ ਬਾਅਦ ਜਾ ਕੇ ਫੇਰ ਸੜ ਜਾਂਦੀ ਤਾਰ। ਅੱਜ ਉਹ ਤਾਰ ਨੰਗੀ ਛੱਡ ਗਏ ਸੀ ਤੇ ਬੱਸ ਨੂੰ ਸਰ, ਬੱਚਿਆਂ ਦੀ ਬੱਸ ਸੀ ਔਰ ਉਹ ਬੱਚੇ ਪੱਚੀ ਤੀਹ ਬੱਚੇ ਸੀ। ਅਗਰ ਉਹ ਬੱਚਿਆਂ ਨੂੰ ਕਰੰਟ ਪੈ ਗਿਆ ਨਾਲ ਲੱਗੀ ਬੱਸ, ਅਗਰ ਉਹ ਬੱਚੇ ਮ- ਮਰ ਜਾਂਦੇ ਤੇ ਕੌਣ ਜ਼ਿੰਮੇਵਾਰੀ ਸਰ?
ਮੁਸ਼ਕਲ ਇਹਨਾਂ ਦੀ ਇਹ ਆ ਵੀ ਕੋਈ ਅ, ਬਿਜਲੀ ਬੋਰਡ ਦੀ ਕੋਈ ਤਾਰ ਟੁੱਟ ਗਈ ਸੀ, ਅ, ਅ, ਆਪਣਾ ਇਹ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਹਾਦਰਪੁਰ ਦੀ, ਉਹਦੇ ਵਿੱਚ ਉਹਨਾਂ ਨੇ ਜੇਈ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ, ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਇਹ ਸੜ ਗਈ ਆ। ਇਹ ਬੰਦੇ ਕਹਿੰਦੇ ਆ ਜੀ ਅਸੀਂ ਦਸ ਦਿਨ ਹੋ ਗਏ, ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ, ਸਾਡੇ ਅੱਗੇ ਨੇ ਮਸਲਾ ਹੱਲ ਨਹੀਂ ਕੀਤਾ। ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆਹ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਦਿਓ। ਜੇ ਬਿਜਲੀ ਬੋਰਡ ਤੁਹਾਡੀ ਮੇਰੀ ਜੇਈ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ ਦੋਵਾਂ ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਿੰਦੇ ਆ ਤਾਰ ਲੈ ਕੇ। ਹੁਣ ਲੱਗੇ ਕਰਨ ਲੱਗੇ, ਚਲੋ ਇਹਨਾਂ ਨਾਲ ਅਸੀਂ ਤਾਂ ਅਸੀਂ ਤੇ ਇਹਨਾਂ ਨੂੰ ਇਹ ਅਸੀਂ ਤੇ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆਹ ਜਿਹੜੀ ਪਬਲਿਕ, ਇਹਦਾ ਕੋਈ ਕਸੂਰ ਨਹੀਂ ਹੈਗਾ, ਉਹਦਾ ਰਸਤਾ ਖੋਲ੍ਹਿਆ ਜਾਵੇ।